ਵੀ ਸਾਨੂੰ ਕੁੜੀ ਵਿਆਹੋ, ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦਿਓ, ਅਸੀਂ ਸਵੇਰੇ ਝੁੱਟਣਾ ਉੱਥੇ ਬਰਾਤ ਲੈ ਕੇ।
ਉਹਨਾਂ ਨੇ ਜਵਾਬ ਦਿੱਤਾ, ਇਹ ਕੁੜੀ ਉੱਦਾਂ ਚਲ ਗਈ ਹੈ ਘਰੋਂ, ਰਾਤ ਦੇ ਗਏ ਅਤੇ ਪਹਿਲਾਂ ਫੋਨ ਆਇਆ, ਕਹਿੰਦਾ ਇਹ ਮਤਲਬ ਕੋਈ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ।
ਕਿਹਾ ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਵੀ ਕੁਆਰੀ ਆ ਕੁੜੀ। ਰਾਤ ਦੀ ਗਈ ਆ, ਰਾਤ ਦੀ 9 ਵਜੇ ਤੇ ਗਈ ਆ। ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੀ ਬੇਟਾ ਘਰੋਂ ਜਾਂ ਬੇਟੀ ਗਈ ਆ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿੱਥੇ ਰਹਿਣ ਵਾਲੇ, ਕੀ ਅੱਜ ਵਾਕਿਆ ਹੋਇਆ?
ਮੇਰਾ ਨਾਂ ਹਰਪ੍ਰੀਤ ਸਿੰਘ ਜੀ। ਮੇਰਾ ਨਾਂ ਵਾਕਿਆ ਇੱਦਾਂ ਹੈ ਕਿ ਮੇਰਾ ਅੱਜ ਵਿਆਹ, ਸਾਰੇ ਰਿਸ਼ਤੇਦਾਰ ਆਏ ਆ ਅਤੇ
ਕਿੱਥੇ ਤੁਹਾਡੀ ਮੰਗਣੀ ਹੋਈ?
ਪੈਰ 'ਤੇ ਜਵਾਬ ਦੇ ਦਿੱਤਾ ਉਹਨਾਂ ਨੇ ਅਤੇ ਮੇਰਾ ਇਹ ਮੰਗਣੀ ਇੱਥੇ ਡਰੰਮ ਵਾਲੀ ਗਲੀ ਹੋਈ ਜੀ।
ਹੂੰ।
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਆ?
8-9 ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ, ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ।
ਹੂੰ।
ਹਾਂਜੀ।
ਤੇ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਉਹਨਾਂ ਨੇ ਜਵਾਬ ਦਿੱਤਾ, ਇਹ ਕੁੜੀ ਉੱਦਾਂ ਚਲ ਗਈ ਹੈ ਘਰੋਂ, ਰਾਤ ਦੇ ਗਏ ਅਤੇ ਦਿਨੇ ਦੱਸਿਆ ਸਾਨੂੰ ਉਹਨਾਂ ਨੇ।
ਹੂੰ।
ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਤੇ ਕਿਉਂ ਚਲ ਗਈ, ਦੱਸਿਆ ਉਹਨਾਂ?
ਹਾਂਜੀ। ਇੰਨਾ ਨਹੀਂ ਪਤਾ ਭਾਜੀ, ਦੱਸਿਆ ਨਹੀਂ ਕਿਉਂ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
8-9 ਮਹੀਨੇ ਹੋ ਗਏ।
ਤੇ ਉਦੋਂ ਕੋਈ ਗੱਲਬਾਤ ਨਹੀਂ ਤੁਹਾਡੇ ਪਰਿਵਾਰ ਦੇ ਨਾਲ?
ਨਹੀਂ, ਗੱਲ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਨੇ ਦੱਸਿਆ ਨਹੀਂ ਮੈਨੂੰ ਪੂਰਾ, ਪ੍ਰੋਪਰ ਨਹੀਂ ਦੱਸਿਆ ਮਤਲਬ।
ਕੁੜੀ ਨਾਲ ਵੀ ਗੱਲ ਹੁੰਦੀ ਰਹੀ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਕੀ ਕਹਿੰਦੀ?
ਨਹੀਂ, ਉਹ ਤਾਂ ਕੁਛ ਨਹੀਂ ਆਂਦੇ, ਗੱਲ ਹੁੰਦੀ ਰਹੀ, ਹੁੰਦੀ ਸੀ ਮੇਰੀ ਗੱਲ ਉੱਦਾਂ ਨਾ, ਮੈਂ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ।
ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ?
ਹਾਂਜੀ, ਵਿਆਹ ਨਾਲ ਰਾਜੀ ਸੀ ਪਹਿਲੋਂ।
ਹੂੰ।
ਹਾਂਜੀ।
ਤੇ ਜਿਹੜਾ ਫੋਨ ਆਇਆ ਮੁੰਡੇ ਦਾ, ਉਹ ਕੀ ਮਾਮਲਾ?
ਉਹ ਯੂਪੀ ਤੋਂ ਕਹਿੰਦਾ ਮੈਂ ਬੋਲਦਾ ਹੈਗਾ ਵਾਂ ਅਤੇ ਹਾਂਜੀ, ਮੁੰਡੇ ਦਾ ਨਾਂ ਨਹੀਂ ਪਤਾ, ਕਹਿੰਦਾ ਮੈਂ ਯੂਪੀ ਤੋਂ ਬੋਲਦਾ ਵਾਂ ਅਤੇ ਮੈਨੇ ਕਿਸੇ ਨਾਲ ਗੱਲ, ਫੋਨ ਲਿਆ ਸੀ ਮੇਰਾ ਅਤੇ ਉਹਨੇ ਗੱਲ ਕੀਤੀ ਇੱਦਾਂ ਉਹਨਾਂ ਨਾਲ।
ਹੂੰ। ਹੂੰ।
ਹਾਂਜੀ।
ਕੀ ਕਹਿੰਦਾ ਸੀ?
ਕੀ ਕਹਿੰਦਾ ਉਹ?
ਪਹਿਲਾਂ ਫੋਨ ਆਇਆ, ਕਹਿੰਦਾ ਇਹ ਮਤਲਬ ਤੁਸੀਂ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ, ਇੱਦਾਂ ਆਂਦਾ ਮੁੰਡਾ।
ਹੂੰ। ਹੂੰ।
ਕੀ ਨਾਂ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਨਹੀਂ ਪਤਾ ਜੀ।
ਨਹੀਂ ਉਹਨੇ ਕੋਈ।
ਕੁੜੀ ਦਾ ਕੀ ਨਾਮ ਜਿਹਨਾਂ ਤੁਹਾਡੀ ਮੰਗਣੀ ਹੋਈ ਹੈ?
ਕਿਰਨਦੀਪ ਕੌਰ।
ਅੱਛਾ ਜੀ, ਤੇ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਪਰਿਵਾਰ ਵੱਲੋਂ ਅੱਜ?
ਹਾਂਜੀ। ਤਿਆਰੀਆਂ ਭਾਈ ਸਾਰੀਆਂ ਹੋਈਆਂ ਸੀ, ਹਲਵਾਈ ਵੀ ਲੱਗੇ, ਟੈਂਟ ਲੱਗਾ ਸੀ,
ਹੂੰ।
ਹਲਵਾਈ ਵੀ ਲੱਗੇ ਸੀ, ਪ੍ਰਾਹੁਣੇ ਆਏ ਸਾਰੇ, ਸਾਰੇ ਪ੍ਰਾਹੁਣੇ ਆਏ ਆ। ਹਾਂਜੀ, ਮੇਰਾ ਨੁਕਸਾਨ ਹੋਇਆ ਜੀ।
ਤੇ ਕਿਰਨ ਦੀ ਮਾਂ ਨਾਲ ਗੱਲ ਹੋਈ ਤੁਹਾਡੀ ਕਦੀ?
ਹਾਂਜੀ, ਉਹਨਾਂ ਨਾਲ ਗੱਲ ਵੀ ਹੁੰਦੀ ਆ।
ਕੀ ਕਹਿੰਦੇ?
ਉਹ ਤਾਂ ਆਂਦੇ ਮਤਲਬ।
ਅੱਜ ਕੀ ਹੋਇਆ ਤੁਸੀਂ ਅੱਜ ਕੀ ਕਹਿੰਦੇ ਜੋ ਚਲ ਗਈ ਆ?
ਅੱਜ ਉਹਨਾਂ ਨੇ ਇਹ ਕਿਹਾ ਕੁੜੀ ਘਰੋਂ ਚਲ ਗਈ ਆ ਅਤੇ ਤੁਸੀਂ 2-3 ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ, ਇੱਦਾਂ ਆਂਦੇ ਉਹ।
ਇਹ ਜਿਹੜਾ ਅੱਜ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਵੀ ਕੁੜੀ ਦਾ ਚੱਕਰ ਸੀ ਉਹ ਮੁੰਡਾ ਯੂਪੀ ਵਾਲੇ ਨਾਲ?
ਨਹੀਂ, ਪਹਿਲੋਂ ਨਹੀਂ ਲੱਗਦਾ, ਇਹਨਾਂ ਨੇ ਬਾਅਦ 'ਚੋਂ ਦੱਸਿਆ ਮੈਨੂੰ।
ਬਾਅਦ ਚ ਦੱਸਿਆ?
ਹਾਂਜੀ।
ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋਇਆ ਨਾ ਫਿਰ?
ਹਾਂਜੀ, ਕੀ ਨਾਮ ਜੀ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਖਾਪੜਖੇੜੀ।
ਕੀ ਲੱਗਦਾ ਤੁਹਾਡਾ ਮੁੰਡੇ ਦੀ ਮੈਰਿਜ?
ਦਿਓਰ ਆ।
ਦਿਓਰ ਸੀ।
ਹਾਂਜੀ।
ਤੇ ਕਦੋਂ ਮੰਗਣੀ ਹੋਈ ਸੀ, ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ?
8-9 ਮਹੀਨੇ ਹੋ ਗਏ ਮੰਗਣੀ ਨੂੰ।
ਤੇ ਅੱਜ ਕੀ ਪ੍ਰੋਗਰਾਮ ਸੀ ਤੁਹਾਡਾ?
ਅੱਜ ਸ਼ਗਨ ਸੀ, ਸਾਰੀ ਅਰੇਂਜਮੈਂਟ ਕੀਤੀ ਸੀ, ਸਾਰਾ ਪ੍ਰੋਗਰਾਮ ਕੀਤਾ, ਗੈਸਟ ਆਏ ਹੋਏ ਆ, ਸਾਰਾ ਅਰੇਂਜਮੈਂਟ ਕੀਤਾ ਤੁਹਾਡੇ ਸਾਹਮਣੇ ਤੇ ਅੱਜ ਪੈਰ ਤੇ ਜਵਾਬ ਦੇ ਗਏ ਆ।
ਕੀ ਕਹਿੰਦੇ ਕੁੜੀ ਵਾਲੇ?
ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ।
ਤੇ ਪਹਿਲਾਂ ਨਹੀਂ ਦੱਸਿਆ ਤੁਹਾਡੇ ਉਹਨਾਂ ਨੇ ਪਰਿਵਾਰ ਨੇ ਤੁਹਾਨੂੰ?
ਨਹੀਂ, ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਇਹਦੇ ਨਾਲ ਹੁੰਦੀ ਸੀ, ਇਹਦੀ ਵਾਈਫ ਦੀ ਹੁੰਦੀ ਸੀ, ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ।
ਹੂੰ ਹੂੰ।
ਹਾਂਜੀ, ਪਰ ਇਹਨੇ ਕੁਝ ਨਹੀਂ ਦੱਸਿਆ, ਉਹਨਾਂ ਨੇ ਇਹਨੂੰ ਓਹਲੇ 'ਚ ਰੱਖਿਆ। ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਵੀ ਕੁਆਰੀ ਆ ਕੁੜੀ।
ਅੱਛਾ, ਪਹਿਲੇ ਕੁੜੀ ਦੀ ਮੈਰਿਜ ਹੋਈ ਸੀ?
ਹਾਂ, ਕੁੜੀ ਦੀ ਮੈਰਿਜ ਵੀ ਹੋਈ ਆ।
ਅੱਛਾ ਜੀ।
ਹਾਂਜੀ, ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ।
ਅੱਛਾ ਜੀ।
ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅੱਜ ਹੀ ਪਤਾ ਲੱਗਾ, ਇਹਨਾਂ ਤੋਂ ਹੀ ਲੱਗਾ। ਅੱਜ ਹੀ ਉਹਨਾਂ ਨੇ ਦੱਸਿਆ ਹੋਇਆ ਵੀ ਕੁੜੀ ਦੀ ਮੈਰਿਜ ਹੋਈ ਆ ਤੇ ਜਿੱਦਣ ਆਪਾਂ ਠਾਕਾ ਲਾਇਆ ਸੀ ਉਦਣ ਕਹਿੰਦੇ ਸੀ ਮੈਰਿਜ ਨਹੀਂ ਹੋਈ, ਵੀ ਕੁਆਰੀ ਆ ਕੁੜੀ।
ਹੂੰ ਹੂੰ ਹੂੰ। ਕੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨਾਲ, 420 ਕੀਤੀ?
ਹਾਂਜੀ, ਧੋਖਾ ਕੀਤਾ, ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨਾਲ ਸਾਡੇ ਨਾਲ।
ਹੂੰ।
ਹਾਂਜੀ।
ਕਿਹੜੇ ਕਿਹੜੇ ਓਹਲੇ ਲੁਕਾ ਕੇ ਰੱਖੇ ਤੁਹਾਡੇ ਤੋਂ ਜੀ?
ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ, ਇੱਕ ਮੈਰਿਜ ਵਾਲਾ ਰੱਖਿਆ ਏ, ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ।
ਹੂੰ ਹੂੰ ਹੂੰ।
ਹਾਂਜੀ।
ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ ਫਾਨ ਵੀ ਆਇਆ ਸੀ ਬਾਹਰੋਂ ਮੁੰਡੇ?
ਹਾਂਜੀ, ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ, ਇਹ ਮੇਰੀ ਵੀ ਹੈਗੀ ਆ, ਤੂੰ ਇਹਦਾ ਖਹਿੜਾ ਛੱਡ ਦੇ।
ਹੂੰ ਹੂੰ। ਹੁਣ ਘਰ 'ਚ ਸਾਰੇ ਰਿਸ਼ਤੇ ਪ੍ਰਾਹੁਣੇ ਆਏ ਸੀ?
ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ, ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ।
ਹੂੰ।
ਜੇ ਮਾਂ ਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਨੀ, ਨਹੀਂ ਤੇ ਅਲਾਊਡ ਨਹੀਂ ਹੈਗਾ ਕੁੜੀ 9 ਵਜੇ ਤੋਂ ਪਹਿਲਾਂ ਘਰੇ ਨਿਕਲ ਜੇ ਬਾਹਰ। ਆਪ ਰਾਤ ਦੀ ਗਈ ਆ, ਰਾਤ ਦੀ 9 ਵਜੇ ਤੇ ਗਈ ਆ।
ਰਾਤ ਦੀ ਗਈ ਕਿ ਸਵੇਰੇ ਗਈ ਹੈ? ਅੱਛਾ।
ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੇ ਬੇਟਾ ਘਰੋਂ ਜਾਂ ਬੇਟੀ ਗਈ ਆ, ਪਤਾ ਹੋਣਾ ਚਾਹੀਦਾ ਨਾ।
ਹੂੰ। ਹੂੰ।
ਹਾਂ।
ਤਿਆਰੀਆਂ ਦੋਵੇਂ ਬੰਨੇ ਹੋਈਆਂ ਵਿਆਹ ਦੀਆਂ?
ਹਾਂਜੀ, ਉਧਰ ਨਹੀਂ ਪਤਾ ਵੀ ਤਿਆਰੀ ਹੋਈ ਆ ਕਿ ਨਹੀਂ ਹੋਈ।
ਹੂੰ।
ਦਿਨੇ ਦੱਸਿਆ ਇਹਨਾਂ ਨੂੰ।
ਦਿਨੇ ਹੀ ਦੱਸਿਆ ਬਸ ਸਾਨੂੰ, ਦਿਨੇ ਇਨਫੋਰਮ ਹੋਇਆ, 5 ਵਜੇ ਆਇਆ ਫੋਨ।
ਤੇ ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਸਾਡੇ ਲੋ ਸਾਹਿਬ ਇੱਧਰ ਵੇਖੋ, ਅਰੇਂਜਮੈਂਟ ਕੀਤੀ ਆ, ਮਹਿੰਦੀਆਂ ਲਾਈਆਂ ਵਾ, ਸਭ ਕੁਝ, ਗਹਿਣਾ ਗੱਟਾ ਆਪਾਂ ਪਾ ਕੇ ਆਏ ਆ ਉਹਨੂੰ, ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ, ਸਭ ਕੁਝ ਅਸੀਂ ਅਰੇਂਜਮੈਂਟ ਕੀਤਾ।
ਹੂੰ।
ਹਾਂਜੀ।
ਹੋਰ ਕੀ ਸਮਾਨ ਪਾਇਆ ਕੁੜੀ ਨੂੰ ਤੁਸੀਂ?
ਸਕੁੰਤਲਾ ਪਾਈਆਂ ਵਾ, ਟੋਪਸ ਆ।
ਹੂੰ।
ਹਾਂਜੀ।
ਸਾਰਾ ਸਮਾਨ ਉਹਨਾਂ ਕੋਲ?
ਹਾਂਜੀ।
ਠੀਕ। ਹੁਣ ਕੀ ਮੰਗ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ, ਜਾਂ ਤੇ ਉਹਨਾਂ ਨੂੰ ਕਹੋ ਵੀ ਸਾਨੂੰ ਕੁੜੀ ਵਿਆਹੋ, ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦਿਓ, ਅਸੀਂ ਸਵੇਰੇ ਝੁੱਟਣਾ ਉੱਥੇ ਬਰਾਤ ਲੈ ਕੇ, ਜਿੱਥੋਂ ਮਰਜ਼ੀ ਸਾਨੂੰ ਅਰੇਂਜਮੈਂਟ ਕਰਕੇ ਦਿਓ ਕੁੜੀ ਦਾ।
ਹੂੰ। ਕੀ ਲੱਗਦਾ ਕਿ ਇਦਾਂ ਬਦਨਾਮੀ ਹੁੰਦੀ ਪਰਿਵਾਰ ਦੀ?
ਭਾਵੇਂ ਛੋਟੀ, ਹਾਂਜੀ, ਬਦਨਾਮੀ ਹੁੰਦੀ, ਭਾਵੇਂ ਛੋਟੀ ਤੋਰੋ, ਜਿੱਥੋਂ ਮਰਜ਼ੀ ਤੋਰੋ, ਸਾਨੂੰ ਸਵੇਰੇ ਚਾਹੀਦੀ ਕੁੜੀ, ਜਿੱਥੋਂ ਮਰਜ਼ੀ ਚਾਹੀਦੀ, ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਵਾ।
ਜੀ, ਕੀ ਨਾਮ ਜੀ ਤੁਹਾਡਾ?
ਵੇਖੋ ਵੀਰ ਜੀ, ਪਹਿਲਾਂ ਤੇ ਸਾਡੇ ਨਾਲ ਵੀਰ ਨਾਲ ਬਹੁਤ ਮਾੜੀ ਹੋਈ ਆ, ਸਾਡੇ ਭਰਾ ਨਾਲ।
ਹੂੰ
ਅੱਜ ਇਹਦਾ ਸਗਨ ਸੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇਹ ਮੁੰਡੇ ਨਾਲ, ਸਾਨੂੰ ਮਤਲਬ ਫਰਾਡ ਕੀਤਾ ਵਾ ਇਸ ਬੰਦੇ ਨਾਲ।
ਹੂੰ ਹੂੰ
ਸਾਡੇ ਸਾਰੇ ਰਿਸ਼ਤੇਦਾਰ, ਜਿੰਨੇ ਸਾਡੇ ਭੈਣ ਭਰਾ, ਸਾਡੀਆਂ ਤਿਆਰੀਆਂ ਅਸੀਂ ਸਭ ਕੁਝ ਕਰਕੇ ਬੈਠੇ ਹਾਂ ਇੱਥੇ ਤੇ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ, ਕੁੜੀ ਕਿਤੇ ਭੱਜ ਗਈ ਆ।
ਭੱਜ ਗਈ ਹੈ? ਅੱਛਾ ਜੀ। ਤੇ ਪਹਿਲੇ ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨੇ ਗੱਲ ਕੀਤੀ?
ਦੇਖੋ ਜੀ, ਨਾ ਜੀ, ਕੁਛ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ, ਸਾਡੀ ਗੱਲ ਕੋਈ ਹੁੰਦੀ ਰਹੀ।
ਹੂੰ।
ਬਸ ਇਹਨਾਂ ਨੋਨ ਨਾਰਮਲ ਦੇ ਮੌਕੇ ਤੇ ਅੱਜ ਤੜਕੇ ਫੋਨ ਕਰਕੇ ਕਹਿ ਤਾ। ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ, ਟੈਂਟ ਵਗੈਰਾ ਸਾਡੇ ਹਲਵਾਈ ਤੱਕ, ਬਾਹਰ ਤੰਦੂਰ ਤੱਕ ਪਏ ਆ, ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਦੋਂ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ, ਸ਼ਗਨ ਦਾ ਕੰਮ ਹੋਵੇ ਅੱਜ। ਜੇ ਕੋਈ ਇਹੋ ਜਿਹੀ ਗੱਲ ਹੈਗੀ ਸੀ ਤਾਂ ਸਾਡੇ ਨਾਲ ਪਹਿਲਾਂ ਕਰ ਲੈਂਦੇ।
ਹੂੰ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਲੜਕੀ
ਅਸੀਂ ਇਹੋ ਇੱਥੋਂ ਤੱਕ
ਉਹ ਖਲੋ ਜਾ ਯਾਰ।
ਦਾ ਗੱਲਬਾਤ ਹੈਗੀ?
ਸਾਨੂੰ ਨਹੀਂ ਪਤਾ ਜੀ, ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਆ ਕੋਈ ਇਹੋ ਜਿਹੀ ਗੱਲ ਵੀ ਹੈਗੀ ਆ।
ਕਿੰਨੀ ਦੇਰ ਤੱਕ ਮੰਗਣੀ ਹੋਈ ਸੀ ਇਹਨਾਂ ਦੀ ਇੱਥੇ?
ਭਾਜੀ 6-7 ਮਹੀਨੇ ਹੋ ਗਏ ਜੀ, 7 ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦਿਆ।
ਅੱਛਾ ਜੀ। ਤੇ ਕੁੜੀ ਵਾਲੇ ਕਿੱਥੋਂ ਦੇ ਆ?
ਕੁੜੀ ਵਾਲੇ ਹੈਗੇ ਬਾਈ ਨਿਊ ਅੰਮ੍ਰਿਤਸਰ, ਆਪਣਾ ਡਰਮ ਵਾਲੀ ਗਲੀ,
ਡਰਮਾਂ ਵਾਲੀ ਗਲੀ।
ਅੱਛਾ ਜੀ।
ਉੱਥੋਂ ਦੀ ਆ, ਸੁਲਤਾਨਵਿੰਡ ਰੋਡ।
ਹੂੰ। ਹੂੰ। ਤੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕੁੜੀ ਵਾਲਿਆਂ ਨਾਲ?
ਹਾਂਜੀ, ਹੁੰਦੀ ਆ।
ਹੂੰ।
ਇਹਦਾ ਕਰਦਾ ਰਿਹਾ, ਆਪਣੀ ਸੱਸ ਨਾਲ ਗੱਲ ਕਰਦਾ ਰਿਹਾ। ਉਦੋਂ ਕੋਈ ਗੱਲ ਕਰਦੇ ਤੇ ਸ਼ਾਇਦ ਅਸੀਂ ਕੋਈ ਅੱਜ ਮੌਕੇ ਤੇ ਵੇਖੋ ਤੁਸੀਂ ਆਹ ਕੀ ਕੀਤਾ ਨਾ। ਇਹ ਗੱਲ ਚੰਗੀ ਥੋੜ੍ਹੀ। ਅਸੀਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ ਕਿ ਗਾਂਹ ਕੋਈ ਇਹੋ ਜਿਹੇ ਬੰਦੇ ਨੂੰ ਫਸਾ ਨਾ ਸਕਣ। ਠੀਕ ਹੈ ਜੀ, ਇਹ ਕਦੀ ਵੀ ਇਹੋ ਜਿਹੇ ਕਦੀ ਨਹੀਂ ਕਿਸੇ ਨਾਲ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ। ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ। ਇੰਨੇ ਸਾਡੀ ਫੈਮਿਲੀ ਆਈ ਇੱਥੇ, ਲੋਕੀ ਵੇਖਣ ਵਿਆਹ ਆਏ ਸੀ ਤੇ ਕੰਮ ਸਾਡੇ ਨਾਲ ਆਹ ਹੁੰਦੇ ਹੁਣ ਇੱਥੇ ਆਣਗੇ। ਤਾਂ ਅਸੀਂ ਇਹੋ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ।
ਥਾਣੇ ਗਏ ਤੁਸੀਂ ਹੁਣ ਜੀ?
ਸਾਡੇ ਕੋਲ ਹਰਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਖਾਪੜਖੇੜੀ ਤੋਂ ਦਰਖਾਸਤ ਆਈ ਆ ਵੀ ਅੱਜ ਵਿਆਹ ਸੀਗਾ ਤੇ ਉਹ ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਰਖਾਸਤ ਆਈ, ਜੋ ਬਣਦੀ ਕਾਰਵਾਈ ਅਸੀਂ ਉਹ ਕੀਤੀ ਜਾਊਗੀ।
ਫਿਲਹਾਲ ਕੁੜੀ ਵਾਲਾ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੂੰ ਫੋਨ ਕੀਤਾ ਵਾ, ਉਹ ਕਹਿੰਦੇ ਅਸੀਂ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ।
ਹੂੰ। ਅੱਛਾ ਜੀ।